ਕਿ ਮੈਂ ਮਾਜਾ ਕੇ ਸਹਾਸੰਗ ਸਕਮਿਟੀ ਦਾ ਯੂਥ ਪ੍ਰਧਾਨ ਆ ਪੰਜਾਬ ਦਾ ਤੇ ਇਹ ਜਥੇਬੰਦੀ ਪਤੀ ਜਥੇਬੰਦੀਆਂ ਚ ਇੱਕ ਜਥੇਬੰਦੀ ਆ ਤੇ ਇਹ ਪੁਲਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ ਗਰਮੀਆਂ ਦਾ ਸੀਜ਼ਨ ਆ ਜੇ ਇਹ ਕਿਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾ ਦਿੰਦਾ ਤੇ ਉਹਦੇ ਚ ਵੀ ਉਹ ਕਿਹੜਾ ਨਜਾਇਜ਼ ਕਿਹੜਾ ਬਲਪੀ ਉਹ ਕਿਹੜੇ ਪੁਲਸ ਵਾਲੇ ਤੇ ਜਾਇਜ਼ ਠੱਗਾ ਕਰ ਤੇ ਉਹ ਗਲਤ ਗੱਲ ਆ ਜੇ ਪਬਲਿਕ ਕੋਆਪਰੇਟ ਕਰ ਰਹੀ ਆ ਤੇ ਤੁਸੀਂ ਵੀ ਕੋਆਪਰੇਟ ਕਰੋ ਜੇ ਨਹੀਂ ਕਰੀ ਤੇ ਫਿਰ ਤੁਹਾਡਾ ਬੰਦਾ ਵਾ ਵੀ ਹਾਕਾ ਇਹ ਕਾਰਵਾਈ ਕੀਤੀ ਜਾਵੇ। ਪਰ ਲੱਗਦਾ ਨਹੀਂ ਕਿ ਤਨੋਦੂ ਵੀ ਕਿਹਾ ਕਿ ਜਾਰਜ ਨਹੀਂ ਲਗਾਨੀ ਚਾਹੀਦੀ। ਜਾਲੀਆਂ ਭਾਜੀ ਉਸ ਨੇ ਲਾਤੀਆਂ। ਜਾਲੀ ਫਰੰਟ ਸ਼ੀਸ਼ੇ ਦਾ ਕੋਈ ਜਾਲੀ ਨਹੀਂ ਕੁਝ ਨਹੀਂ। ਬੈਕ ਸਾਈਡ ਤੇ ਆ ਉਹ ਗਰਮੀ ਹੋ ਗਈ। ਪਾਣੂ ਪਤਾ ਗਰਮੀ ਦਾ ਮੌਸਮ ਆ। ਤੇ ਗਰਮੀ ਹਰ ਕੋਈ ਕਿਉਂਦਾ ਵੀ ਆਪਾਂ ਗਰਮੀ ਤੋਂ ਪੇਸ਼ ਹੈ ਕੋਈਆਂ ਦੇ AC ਨਹੀਂ ਚੱਲਦਾ। ਸਪਾਇਰ ਪਾ ਰਹੇ ਸੀ ਕਿਸੇ ਪਾਰਚ ਭਾਜੀ ਆਪਾਂ ਕਿਉਂਕਿ ਇਹਾਨੂੰ ਜਾਣਦੇ ਆਪਾਂ ਕਹਿੰਦੇ ਉਹਨਾਂ ਨੂੰ ਪਹਿਲਾਂ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ ਕੋਈ ਆਪਣੇ ਰਿਲੇਟਿਵਜ਼ ਆ। ਮਰ ਪੁੱਛ ਲਓ ਵੀ ਹਾੜਾ ਕੈਰੈਕਟਰ ਕਿਦਾ ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉਦਾਂ ਵੀ ਨਾ ਬਲਕਿ ਸਾਡਾ ਕੋਣ ਮਾਝਾ ਕਿਸਾਨ ਸਕੰਡ ਕੁਆਲਟੀ ਹੈ ਪੱਤੀ ਜੱਥੇ ਬੰਦੀ ਹੈ ਜੋ ਇੱਕ ਜੱਥੇ ਬੰਦੀ ਆਉਂਦੀ ਹੈ ਇਹ ਗਲਤ ਕੰਮ ਕਰ ਰਹੀ ਕਿਹਦੀ ਗਲਤ ਕੰਮ ਕੀਤਾ ਹੀ ਨਹੀਂ ਜੀ ਗਲਤ ਕੰਮ ਸਾਡੇ ਚੈੱਕ ਕਰੋ ਪੁਲਿਸ ਵਾਲਿਆਂ ਨੂੰ ਸਭ ਪਤਾ ਕੋਣ ਗਲਤ ਕੰਮ ਕਰਦਾ ਕੋਣ ਨਹੀਂ ਕਰਦਾ 40 ਜਾਲੀਆਂ 40 ਜਾਲੀਆਂ ਆਪਾਂ ਉਸੇ ਵਾਲੇ ਇੱਕ ਵਾਰੀ ਇਹਨਾਂ ਨੇ ਕਿਹਾ ਰੁਕ ਜਾ ਆਪਾਂ ਰੋਕ ਕੇ ਕੱਡੀ ਸਾਈਡ ਤੇ ਘੜ ਲਈ ਚਲਾਨ ਕੱਟ ਤਾਂ ਕੱਟੋ ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੋਣ ਜਾਇਜ਼ ਹੈ ਤੇ ਕੋਣ ਜਾਇਜ਼ ਆ ਆਪਾਂ ਕੋਆਪਰੇਟ ਕਰ ਰਹੇ ਆ ਕੋਵਿਡ ਕਰਕੇ ਜਿਆਦਾ ਆਪਾਂ ਰੰਡ ਕਰ ਰਹੇ ਆ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ ਜੇ ਲੋ ਆਪਾਂ ਰੰਡ ਹੀ ਨਹੀਂ ਕਰ ਰਹੇ ਆਪਾਂ ਕਿਹਾ ਵੀ ਸਾਡੀ ਚੈੱਕ ਕਰੋ ਗਰਮੀ ਦਾ ਮੌਸਮ ਆ ਗਰਮੀ ਦੇ ਕਰਕੇ ਨੋਰਮਲ ਕਈ ਮਲਬੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ ਸਿਰਫ ਇਹ ਨਹੀਂ ਵੀ ਆਮ ਪਬਲਿਕ ਹੁਣ ਡਾਕਟਰਸ ਜਾਲੀਆਂ ਲਾਉਂਦੇ ਆ ਉਹਨਾਂ ਕੋ ਮੈਡੀਕਲ ਪ੍ਰੂਫ ਹੁੰਦਾ ਕਿ ਹਾਂ ਮੈਡੀਕਲ ਇਸ਼ੂ ਆ ਜੀ ਉਹ ਬਣਾ ਲੈਣਗੇ ਸਰਟੀਫੀਕੇਟ ਹੁਣ ਆਮ ਪਬਲਿਕ ਨਹੀਂ ਬਣਾਉ ਸਾਡੀ ਇਹ ਚਲਾਨ ਪਈ ਸਰੰਤਰ ਕਰਕੇ ਹੋਇਆ ਜੀ ਹਾਂ ਜੀ ਪਾ ਕੇ ਵਾਜੋ ਕਿਉਂ ਜਾਂਦੇ ਉਹਨਾਂ ਦਾ ਕੁਛ ਨਹੀਂ ਕੋਈ ਹੱਲ ਨਹੀਂ ਹੈਗਾ ਜੀ ਹੁਣ ਮਰਤਾ ਹੋ ਗਿਆ ਜੋ ਹੁਣ ਕੀ ਹੋ ਗਿਆ ਚਲਾਨ ਹੋ ਗਿਆ ਜੋ ਹੁਣ ਬੋਲ ਰੋ ਗਿਆ ਪ੍ਰਾਪਤ ਦੇ ਜਿੰਨੇ ਵੀ ਨਿਯਮ ਹੈਗੇ ਆ ਉਹਨਾਂ ਨੂੰ ਸਖਤੀ ਨਾਲ ਜੜਾਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ ਕਿਸੇ ਵੀ ਨਿਯਮ ਨੂੰ ਜੜਾ ਅੰਗੋਲਿਆ ਨਹੀਂ ਕੀਤਾ ਜਾਏਗਾ ਉਹ ਜਿਹੜੇ ਪਟਾਕੇ ਮਾਰਨ ਵਾਲੇ ਪੁੰਚ ਤੇ ਜਿਹੜੇ ਪਟਾਕੇ ਵਜਾਉਂਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਤੇ ਕਾਲੀਆਂ ਜਾਲੀਆਂ ਲੱਗੀਆਂ ਬਲੈਕ ਫਿਲਮਾਂ ਲਾਈਆਂ ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਡ ਡਰਾਈਵਰ ਹੈ ਬਿਨਾਂ ਨੰਬਰੀਆ ਮੂੰਹ ਬੰਨੇ ਆ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਪੁਲਿਸ ਕਾਬੂ ਕਿਤੇ ਕਿਨੇ ਤੋਂ ਫੱਟ ਮਾਰ ਰਿਹਾ। ਉਹ ਤਾਂ ਤੁਹਾਨੂੰ ਦਿਖਾਏ ਦਿੱਤਾ ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਦੀ ਆਵਾਜ਼। ਅੱਜ ਕਿਨੇ ਚੰਗ ਤੇ ਗਏ। ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਦੇ ਆ ਤੇ ਅੱਜ ਅਸੀਂ ਕਰ ਰਹੇ ਆ ਹੋਰ ਸਖਤੀ ਨਾਲ ਕਰ ਰਹੇ ਆ।